ਜਿਹੜੇ ਰਾਜਾਂ ਦਾ ਇਹਦੇ ਵਿੱਚ ਹਿੱਸਾ ਹੀ ਨਹੀਂ ਹੈ, ਖਾਸ ਕਰਕੇ ਮੈਂ ਰਾਜਸਥਾਨ ਨੂੰ ਕਹੂੰਗਾ, ਦਿੱਲੀ ਨੂੰ ਕਹੂੰ, ਉਹਨਾਂ ਨੂੰ ਜਿਹੜਾ ਪਾਣੀ ਦਿੱਤਾ ਜਾ ਰਿਹਾ, ਫ੍ਰੀ ਪਾਣੀ ਦਿੱਤਾ ਜਾ ਰਿਹਾ, ਕੋਈ ਰਾਇਲਟੀ ਨਹੀਂ ਵਸੂਲੀ ਜਾ ਰਹੀ। ਇਹ ਵੀ ਇਹਦੇ ਨਾਲ ਦੂਜਾ ਧੋਖਾ ਹੈ। ਜਦੋਂ ਕਿ ਜਿਹੜੇ ਕੁਦਰਤੀ ਸੋਮੇ ਹੈ, ਪੰਜਾਬ ਕੋਲੇ ਤਾਂ ਸਿਰਫ ਤੇ ਸਿਰਫ ਹੈ ਹੀ ਪਾਣੀ। ਦੁੱਧ ਦੀ ਰਾਖੀ ਬਿੱਲਾ ਬਹਾਤਾ। ਜਿਹੜਾ BBMB board ਹੈ, ਉਹਦੇ ਵਿੱਚ ਜਿਹੜੇ ਪੰਜਾਬ ਦੇ ਨੁਮਾਇੰਦੇ ਸੀ ਉਹਨਾਂ ਨੂੰ ਪਾਸੇ ਕਰਤਾ, ਲਿਆ ਕੇ ਬਾਹਰ ਦੇ ਨੁਮਾਇੰਦੇ ਉਹਦੇ ਵਿੱਚ ਬਹਾਤੇ। ਉੱਥੋਂ ਕੀ ਆਸ ਰੱਖੀ ਜਾ ਸਕਦੀ ਹੈ ਪੰਜਾਬ ਵਾਸਤੇ ਕਿ ਉਹ ਪੰਜਾਬ ਦੇ ਨਾਲ ਨਿਰਪੱਖ ਜਿਹੜਾ ਸਮਝੌਤਾ ਉਹ ਕਰਨ?
ਤੁਸੀਂ ਇਸ ਚੀਜ਼ ਦਾ ਵਿਰੋਧ ਕੀਤਾ ਸੀ ਪਹਿਲਾਂ ਜਦੋਂ ਅਧਿਕਾਰੀ ਤਬਾਦਲੇ ਕੀਤੇ ਗਏ ਆ?
ਅਸੀਂ ਜਦੋਂ ਕੋਈ ਮਤਲਬ ਇਹਨਾਂ ਨੇ ਮਤਲਬ ਇਹ ਬਣਾਇਆ, ਮਤਲਬ ਨੁਮਾਇੰਦਾ ਬਾਹਰੋਂ ਲਿਆਂਦਾ, ਉਹਦਾ ਅਸੀਂ ਲਗਾਤਾਰ ਵਿਰੋਧ ਕਰ ਰਹੇ ਹਾਂ ਕਿ ਅਸਲ ਦੇ ਵਿੱਚ ਇਹਦਾ ਜਿਹੜਾ ਨੁਮਾਇੰਦਾ ਤਾਂ ਉਹ ਜਿਹੜੇ ਪੰਜਾਬ ਦਾ ਹੀ ਹੋਣਾ ਚਾਹੀਦਾ।
ਹੂੰ ਹੂੰ
ਮੰਨ ਲਓ ਤਿੰਨ ਭਾਈ ਨੇ, ਤਿੰਨ ਪਰਿਵਾਰ ਆ, ਖੇਤੀ ਇਕੱਠੀ ਕਰਦੇ ਆ, ਉਹਨਾਂ ਨੇ ਇੱਕ ਇੱਕ ਡਰਮ ਪਾਣੀ ਦਾ ਭਰ ਆਪਣੇ ਦਾ ਕਣਕ ਦਾ ਭਰ ਲਿਆ ਵੀ ਲੈ ਭਾਈ ਆਪਾਂ ਨੂੰ ਸਾਲ ਭਰ ਵਾਸਤੇ ਮੁੱਕਦੀ।
ਹੂੰ
ਇੱਕ ਜੇ ਉਹਦੀ ਕੋਈ ਵਿੱਚੋਂ ਦੁਰਵਰਤੋਂ ਕਰਕੇ ਸਿਆਲ 'ਚ ਹੀ ਮੁਕਾ ਦੇ ਉਹਨੂੰ ਤੇ ਦੂਜਿਆਂ ਨੂੰ ਕਹੇ ਕਿ ਮੈਨੂੰ ਦਿਓ, ਇਹ ਉਹੇ ਜਿਹੀ ਗੱਲ ਹੈ।
ਜੀ
ਜਦੋਂ ਪਾਣੀ ਵੰਡ ਹੀ ਲਿਆ ਸਾਲ ਭਰ ਵਾਸਤੇ, ਉਹਨੂੰ ਸੰਜਮ ਨਾਲ ਵਰਤਣਾ ਚਾਹੀਦਾ। ਉਹਨੂੰ ਇਹ ਵੀ ਦੇਖਣਾ ਚਾਹੀਦਾ ਕਿ ਸਾਡੇ ਕੋਲੇ ਬਹੁਤ ਥੋੜ੍ਹਾ ਸਾਡੇ ਹਿੱਸੇ ਦਾ ਪਾਣੀ ਰਹਿ ਗਿਆ, ਹੁਣ ਇਹਨੂੰ ਸਿੰਚਾਈ ਲਈ ਨਾ ਵਰਤ ਕੇ ਹੁਣ ਉਹ ਸਿਰਫ ਤੇ ਸਿਰਫ ਪੀਣ ਦੇ ਲਈ ਵਰਤ।
ਹੂੰ
ਜੇ ਅਜਿਹਾ ਕੋਈ ਧੱਕਾ ਹੋਊਗਾ ਪੰਜਾਬ ਦੇ ਨਾਲ, ਬਿਲਕੁਲ ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ।
ਹੂੰ
ਸਾਨੂੰ ਜਿਹੋ ਜਿਹਾ ਵੀ ਮੋਰਚਾ ਲਾਉਣਾ ਪਏ ਜੇ ਮੋਰਚਾ ਲਾਵਾਂਗੇ, ਕੁਰਬਾਨੀਆਂ ਕਰਾਂਗੇ, ਉਦੋਂ ਤੱਕ ਇੱਕ ਬੂੰਦ ਪਾਣੀ ਦੀ ਨਹੀਂ ਜਾਣ ਦੇਵਾਂਗੇ ਜਦ ਤੱਕ ਆਪਦੇ ਹਿੱਸੇ ਦਾ ਪਾਣੀ ਆਉਂਦਾ ਵਰਤ ਲਿਆ ਸਾਰਿਆਂ ਨੇ, ਵਾਧੂ ਕਿਸੇ ਤੋਂ ਖੋਹਣ ਦੀ ਗੱਲ ਕਰਦੇ।
ਹੂੰ ਹੂੰ
ਕਹਿਣ ਨੂੰ ਕੋਈ ਕਹੀ ਜਾਵੇ ਮੈਂ ਪਾਣੀਆਂ ਦਾ ਰਾਖਾ, ਇਹਨਾਂ ਨੇ ਕੋਈ ਪਾਣੀ ਦਾ ਰਾਖਾ ਨਹੀਂ ਬਣਿਆ। ਨਾ ਇਹਨਾਂ ਨੇ ਪਾਣੀ ਦੀ ਧਰਤੀ ਹੇਠਲੇ ਦੀ ਰਾਖੀ ਕੀਤੀ ਹੈ, ਨਾ ਇਹਨਾਂ ਨੇ ਦਰਿਆਈ ਪਾਣੀ ਦੀ ਰਾਖੀ ਕੀਤੀ ਹੈ, ਨਾ ਇਹਨਾਂ ਨੇ ਜਿਹੜਾ ਹਵਾ ਦੇ ਵਿੱਚ ਕੁਝ ਪਰਸੈਂਟ ਪਾਣੀ ਹੈ ਨਾ ਉਹਦੀ ਰਾਖੀ ਕੀਤੀ ਹੈ।
ਹੂੰ
ਇਹ ਪੰਜ ਮੰਗਾਂ ਤੇ MSP ਦੀ ਗਰੰਟੀ ਕਰੋ ਤੁਸੀਂ। ਪਹਿਲਾ ਬਾਸਮਤੀ, ਦੂਜਾ ਮੱਕੀ, ਤੀਜਾ ਆਲੂ, ਚੌਥਾ ਗੋਭੀ ਤੇ ਪੰਜਵੇਂ ਮਟਰ ਵਗੈਰਾ।
ਹੂੰ ਹੂੰ
ਇਹਨਾਂ ਤੇ ਬਾਸਮਤੀ ਦੀ ਗਰੰਟੀ ਕਰੋ। ਅਸੀਂ ਹੋਰ ਫਸਲਾਂ ਬੀਜਦੇ ਹੀ ਨਹੀਂ ਹੁਣ।
ਹੂੰ
ਅਸੀਂ ਜਦੋਂ ਇਹ ਫਸਲਾਂ ਬੀਜਾਂਗੇ ਤਾਂ ਲਾਜ਼ਮੀ ਹੈ ਕਿ ਜਿਹੜਾ ਪਾਣੀ ਆ ਧਰਤੀ ਦਾ ਉੱਪਰ ਨੂੰ ਆਊ। ਪਰ ਇਹਨਾਂ ਨੇ ਹਾਂ ਨਹੀਂ ਭਰੀ, ਮੀਟਿੰਗ ਦਾ ਬਾਈਕਾਟ ਕਰਕੇ ਤੁਰ ਗਏ।
ਹੂੰ। ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਪੰਜਾਬ ਦੇ ਵਿੱਚ ਪਾਣੀਆਂ ਨੂੰ ਲੈ ਕੇ ਹਰਿਆਣੇ ਅਤੇ ਪੰਜਾਬ ਦੀ ਸਿਆਸਤ ਇੱਕ ਵਾਰ ਫਿਰ ਗਰਮਾਈ ਹੋਈ ਹੈ। ਇਸ ਦੇ ਵਿਚਕਾਰ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਦੀ ਸਟੇਟਮੈਂਟ ਆਉਂਦੀ ਹੈ। ਉਹਨਾਂ ਦਾ ਕਹਿਣਾ ਕਿ ਪੰਜਾਬ ਤੇ ਹਰਿਆਣਾ ਤਾਂ ਐਵੇਂ ਹੀ ਲੜ ਰਹੇ ਆ, ਪਾਣੀਆਂ ਤੇ ਸਾਡਾ ਹੱਕ ਹੈ। ਇੱਕ ਵਾਰ ਫਿਰ ਪਾਣੀਆਂ ਦੇ ਮਸਲੇ ਦੇ ਉੱਪਰ ਪੰਜਾਬ, ਹਰਿਆਣੇ ਅਤੇ ਹਿਮਾਚਲ ਪ੍ਰਦੇਸ਼ ਦੀ ਸਿਆਸਤ ਨੇ ਰਫ਼ਤਾਰ ਫੜੀ ਹੈ ਔਰ BBMB board ਨੇ ਜਿਹੜਾ ਮੀਟਿੰਗ ਬਹਾਈ ਗਈ ਸੀ ਪਹਿਲਾਂ, ਚਾਹੇ ਉਹ ਅਧਿਕਾਰੀਆਂ ਦੇ ਤਬਾਦਲੇ ਦੀ ਗੱਲ ਹੋਵੇ, ਉਹਨੂੰ ਲੈ ਕੇ ਵੀ ਸਿਆਸੀ ਤੌਰ ਤੇ ਸਟੇਟਮੈਂਟ ਆ ਅਤੇ ਨਾਨ ਪੋਲੀਟੀਕਲ ਸਟੇਟਮੈਂਟ ਵੀ ਆਈਆਂ ਨੇ। ਸਾਡੇ ਨਾਲ ਮੌਜੂਦ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ। ਆਪਾਂ ਇਸ ਮਸਲੇ ਦੇ ਉੱਪਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਠੀਕ ਠਾਕ ਹੋ ਜੀ?
ਠੀਕ ਠਾਕ, ਬਿਲਕੁਲ।
ਪ੍ਰਧਾਨ ਜੀ, ਪਾਣੀਆਂ ਦੇ ਮਸਲੇ ਦੇ ਉੱਪਰ ਪੰਜਾਬ ਦੇ ਵਿੱਚ ਪਿਛਲੇ 5-6 ਦਿਨਾਂ ਤੋਂ ਸਿਆਸਤ ਗਰਮਾਈ ਹੋਈ ਹੈ ਔਰ ਪੰਜਾਬ ਦੇ ਵਿੱਚ ਹੀ ਨਹੀਂ, ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀ ਸਟੇਟਮੈਂਟ ਆਉਂਦੀ ਹੈ ਔਰ ਇਸ ਦੇ ਵਿਚਕਾਰ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਨੇ ਗੱਲ ਕਹੀ ਹੈ ਕਿ ਪੰਜਾਬ ਹਰਿਆਣਾ ਤਾਂ ਐਵੇਂ ਲੜ ਰਹੇ ਆ ਔਰ ਪਾਣੀਆਂ ਦੇ ਹੱਕ ਤਾਂ ਸਾਡਾ ਬਣਦਾ।
ਦੇਖੋ, ਪਹਿਲੀ ਗੱਲ ਤਾਂ ਜਿਹੜਾ ਦਰਿਆਵਾਂ ਦਾ ਪਾਣੀ ਆ, ਜਦੋਂ ਇਹਦੀ ਪਹਿਲਾਂ ਵੰਡ ਹੋਈ ਆ, ਉਹ ਹੀ ਵੰਡ ਠੀਕ ਨਹੀਂ ਹੋਈ ਵੀ।
ਹੂੰ ਹੂੰ
ਪੰਜਾਬ ਨੂੰ ਉਹਦੇ ਵਿੱਚੋਂ ਜਿਹੜਾ ਦਰਿਆਵਾਂ ਦੇ ਪਾਣੀ ਆ, ਉਹਦੇ ਵਿੱਚੋਂ ਹਿੱਸਾ ਘੱਟ ਮਿਲਿਆ ਹੋਇਆ, ਹਰਿਆਣੇ ਨੂੰ ਵੱਧ ਮਿਲਿਆ ਹੋਇਆ, ਰਾਜਸਥਾਨ ਨੂੰ ਮਿਲਿਆ ਹੋਇਆ। ਪਹਿਲਾਂ ਤੋਂ ਹੀ ਪਾਣੀ ਦੀ ਵੰਡ ਤੇ ਧੋਖਾ ਕੀਤਾ ਹੋਇਆ ਪੰਜਾਬ ਦੇ ਨਾਲ।
ਹੂੰ
ਇਸੇ ਕਰਕੇ ਲਗਾਤਾਰ ਜਿਹੜੀ ਲੜਾਈ ਹੈ ਪਾਣੀ ਵਾਲੇ ਮੁੱਦੇ ਤੇ ਬਣਦੀ ਰਹਿੰਦੀ ਹੈ। ਪਰ ਜਿਹੜੀਆਂ ਇੱਥੋਂ ਦੀਆਂ ਸਰਕਾਰਾਂ ਜਾਂ ਜਿਹੜੀਆਂ ਪਾਰਟੀਆਂ ਉਹ ਸਿਆਸੀ ਰੋਟੀਆਂ ਸੇਕਦੀਆਂ ਰਹਿੰਦੀਆਂ, ਇਹਦੇ ਕਦੇ ਵੀ ਮਤਲਬ ਜਿਹੜਾ ਹੱਲ ਹੈ ਉਹ ਇਹਨਾਂ ਨੇ ਨਹੀਂ ਸੋਚਿਆ।
ਹੂੰ
ਇਸ ਕਰਕੇ ਹੁਣ ਜਿਹੜਾ ਜਦੋਂ ਧਰਤੀ ਹੇਠਲਾ ਪਾਣੀ ਪੰਜਾਬ ਦਾ ਖਾਸ ਕਰਕੇ ਉਹ ਵੀ ਡੂੰਘਾ ਚਲਿਆ ਗਿਆ ਤੇ ਜਿਹੜਾ ਪਾਣੀ ਨਹਿਰਾਂ ਦਾ ਪਾਣੀ ਹੈ ਉਹਦੀ ਲੋੜ ਵੱਧ ਗਈ। ਇਸ ਕਰਕੇ ਮਤਲਬ ਹੁਣ ਇਹ ਮੂਹਰੇ ਅੱਗੇ 2027 ਦੀਆਂ ਇਲੈਕਸ਼ਨਾਂ ਆਉਣਗੀਆਂ, ਉਹਨੂੰ ਲੈ ਕੇ ਇਹ ਮੁੱਦਾ ਗਰਮਾਇਆ ਹੋਇਆ।
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਅਸੀਂ ਇਹ ਕਹਾਂਗੇ ਕਿ ਜਿਹੜਾ ਦਰਿਆਵਾਂ ਦਾ ਪਾਣੀ ਹੈ ਕੁਦਰਤੀ ਤੌਰ ਤੇ ਇਹ ਪੰਜਾਬ ਦੇ ਵਿੱਚ ਦੀ ਜਾ ਰਿਹਾ। ਜਦੋਂ ਇਹ ਨੁਕਸਾਨ ਹੁੰਦਾ ਤਾਂ ਨੁਕਸਾਨ ਪੰਜਾਬ ਦਾ ਵੱਧ ਹੁੰਦਾ, ਤੇ ਜੇ ਹਰਿਆਣੇ ਨੂੰ ਪਾਣੀ ਛੱਡਦੇ ਆ ਜਾਂ ਹੋਰ ਪਾਸੇ ਪਾਣੀ ਛੱਡਦੇ ਤਾਂ ਉਹ ਜਵਾਬ ਆਉਂਦਾ ਕਿ ਸਾਨੂੰ ਇਹ ਪਾਣੀ ਨਾ ਛੱਡਿਓ।
ਹੂੰ ਹੂੰ
ਤੇ ਜੇ ਸਾਰੀ ਮਾਰ ਪੰਜਾਬ ਝੱਲਦਾ ਮਤਲਬ, ਤਾਂ ਹੱਕ ਵੀ ਵੱਧ ਪੰਜਾਬ ਦਾ ਹੋਣਾ ਚਾਹੀਦਾ, ਪਹਿਲੀ ਗੱਲ ਤਾਂ ਇਹ।
ਹੂੰ ਹੂੰ
ਦੂਸਰੀ ਗੱਲ ਇਹ ਕਿ ਜਿਹੜੇ ਰਾਜਾਂ ਦਾ ਇਹਦੇ ਵਿੱਚ ਹਿੱਸਾ ਹੀ ਨਹੀਂ ਹੈ, ਖਾਸ ਕਰਕੇ ਮੈਂ ਰਾਜਸਥਾਨ ਨੂੰ ਕਹੂੰਗਾ, ਦਿੱਲੀ ਨੂੰ ਕਹੂੰਗਾ, ਉਹਨਾਂ ਨੂੰ ਜਿਹੜਾ ਪਾਣੀ ਦਿੱਤਾ ਜਾ ਰਿਹਾ, ਫ੍ਰੀ ਪਾਣੀ ਦਿੱਤਾ ਜਾ ਰਿਹਾ ਕੋਈ ਰਿਐਲਿਟੀ ਨਹੀਂ ਵਸੂਲੀ ਜਾ ਰਹੀ।
ਜੀ, ਹੂੰ
ਇਹ ਵੀ ਇਹਦੇ ਨਾਲ ਦੂਜਾ ਧੋਖਾ ਹੈ।
ਹੂੰ
ਜਦੋਂ ਕਿ ਜਿਹੜੇ ਕੁਦਰਤੀ ਸੋਮੇ ਹੈ, ਪੰਜਾਬ ਕੋਲੇ ਤਾਂ ਸਿਰਫ ਤੇ ਸਿਰਫ ਹੈ ਹੀ ਪਾਣੀ, ਪਾਣੀ ਇਹਨਾਂ ਤੋਂ ਫ੍ਰੀ ਲਿਆ ਜਾ ਰਿਹਾ ਕਿਤੇ ਕਿਸੇ ਵੀ ਸਟੇਟ ਕੋਲੇ ਕੋਈ ਵੀ ਸੋਮਾ ਹੈ, ਚਾਹੇ ਉਹ ਪੱਥਰ ਹੈ, ਚਾਹੇ ਉਹ ਕੋਲਾ ਹੈ, ਚਾਹੇ ਕੋਈ ਹੋਰ ਚੀਜ਼ ਹੈ, ਸਾਰੇ ਦਾ ਸਾਰਾ ਮੁੱਲ ਲੈਂਦੇ ਨੇ।
ਜੀ। ਹੂੰ
ਪੰਜਾਬ ਨੂੰ ਵੀ ਮੁੱਲ ਲੈਣੀਆਂ ਪੈਂਦੀਆਂ ਸਾਰੀਆਂ ਚੀਜ਼ਾਂ।
ਪਰ ਇੱਕੋ ਇੱਕ ਪੰਜਾਬ ਨਾਲ ਧੱਕਾ ਕਿ ਪੰਜਾਬ ਨੂੰ ਇਹਦੇ ਬਦਲੇ ਕੋਈ ਰਾਇਲਟੀ ਨਹੀਂ ਦਿੱਤੀ ਜਾ ਰਹੀ। ਪਹਿਲਾਂ ਤਾਂ ਅਸੀਂ ਸਭ ਤੋਂ ਪਹਿਲਾਂ ਮੰਗ ਕਰਾਂਗੇ ਕਿ ਜਿਹੜਾ ਪਾਣੀ ਜਾ ਰਿਹਾ ਖਾਸ ਕਰਕੇ ਦਿੱਲੀ ਨੂੰ ਜਾਂ ਮਤਲਬ ਹਰਿਆਣੇ ਨੂੰ, ਰਾਜਸਥਾਨ ਨੂੰ, ਬਣਦੇ ਹਿੱਸੇ ਤੋਂ ਵੱਧ ਜੇ ਹਰਿਆਣਾ ਵੀ ਲੈ ਰਿਹਾ ਹੈ ਤਾਂ ਉਹਦੇ ਤੇ ਰਾਇਲਟੀ ਦੇਣੀ ਚਾਹੀਦੀ ਹੈ। ਉਹ ਰਾਇਲਟੀ ਦੇ ਨਾਲ ਜਿਹੜੀਆਂ ਇੱਥੋਂ ਦੀਆਂ ਨਹਿਰਾਂ, ਉਹਨਾਂ ਦਾ ਨਵੀਨੀਕਰਨ ਹੋਵੇ, ਸਾਰਾ ਜਿਹੜਾ ਮਤਲਬ ਇਹ ਹੈਗਾ ਪਾਣੀ ਦਾ ਪ੍ਰਬੰਧ, ਉਹਦੇ ਖਰਚੇ ਸਾਰੇ ਉਹਦੇ ਵਿੱਚੋਂ ਝੱਲੇ ਜਾਣ।
ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਟੇਟਮੈਂਟ ਆਉਂਦੀ ਹੈ, ਉਹਨਾਂ ਨੇ ਕਿਹਾ ਕਿ 4000 ਕਰੋੜ ਰੁਪਇਆ ਖਰਚ ਕੀਤਾ ਗਿਆ, 79 ਨਵੀਆਂ ਨਹਿਰਾਂ ਜਿਹੜੀਆਂ ਉਹਨਾਂ ਦੇ ਰਸਤੇ ਖੋਲ੍ਹੇ ਗਏ ਆ ਪਾਣੀਆਂ ਦੇ ਲਈ, ਲੰਮੇ ਸਮੇਂ ਤੋਂ ਸੋਕਾ ਪਿਆ ਹੋਇਆ ਸੀ।
ਦੇਖੋ, ਸਵਾਲ ਤਾਂ ਇਹ ਹੈ ਕਿ ਜਦੋਂ ਨਹਿਰਾਂ ਪੱਕੀਆਂ ਹੋਣਗੀਆਂ ਜਾਂ ਨਵੀਆਂ ਨਿਕਲਣਗੀਆਂ ਜਾਂ ਨਵੀਨੀਕਰਨ ਹੋਊਗਾ, ਉਹ ਅਗਲੀ ਗੱਲ ਹੈ। ਸਵਾਲ ਜਿਹੜੀ ਅੱਜ ਜਿੱਥੇ ਗੱਲ ਖੜੀ ਹੈ, ਜਿਹੜਾ ਸੈਂਟਰ ਧੱਕਾ ਕਰ ਰਿਹਾ, ਕੇਂਦਰ ਸਰਕਾਰ ਨੇ ਕਹਿਤਾ ਕਿ 1 ਮਈ ਨੂੰ 8500 ਕਿਊਸਕ ਜਿਹੜਾ ਪਾਣੀ ਹੈ ਉਹ ਹਰਿਆਣੇ ਨੂੰ ਦਿੱਤਾ ਜਾਵੇ, ਲਾਜ਼ਮੀ ਦਿੱਤਾ ਜਾਵੇ, ਜਾਣੀ ਉੱਪਰੋਂ ਮਤਲਬ ਇਹ ਆਦੇਸ਼ ਬੋਲਤਾ, ਹੁਕਮ ਕਰਤਾ ਜਾਣੀ। ਜਦੋਂ ਪਾਣੀਆਂ ਦੀ ਵੰਡ ਹੁੰਦੀ ਹੈ ਇੱਕ ਸਾਲ ਦੀ ਇਹਦੀ, ਜਿਵੇਂ ਹੁਣ ਮਈ ਦੇ ਵਿੱਚ ਵੰਡ ਹੋਣੀ ਹੈ, ਜੋ ਮਤਲਬ ਡੈਮਾਂ ਦੇ ਵਿੱਚ ਪਾਣੀ ਭਰ ਜੂਗਾ, ਕਿੰਨੇ ਕਿਊਸਕ ਫੁੱਟ ਪਾਣੀ ਹੈ, ਕਿੰਨਾ ਕਿੰਨਾ ਉਹਦਾ ਹਿੱਸਾ ਵੰਡਿਆ ਹੋਇਆ, ਉਹ ਓਨਾ ਸਾਲ ਭਰ ਵਰਤ ਸਕਦਾ, ਮਤਲਬ ਚਾਹੇ ਉਹ ਹਰਿਆਣਾ, ਚਾਹੇ ਉਹ ਰਾਜਸਥਾਨ ਹੈ ਜਾਂ ਉਹ ਪੰਜਾਬ ਹੈ, ਆਪਦੇ ਹਿੱਸੇ ਦਾ ਹੀ ਵਰਤੂਗਾ ਨਾ। ਇੱਥੇ ਹੁਣ ਕੀ ਹੋ ਰਿਹਾ? ਪਹਿਲੀ ਗੱਲ ਤਾਂ ਦੁੱਧ ਦੀ ਰਾਖੀ ਬਿੱਲਾ ਬਹਾਤਾ। ਜਿਹੜਾ BBMB board ਹੈ, ਉਹਦੇ ਵਿੱਚ ਜਿਹੜੇ ਪੰਜਾਬ ਦੇ ਨੁਮਾਇੰਦੇ ਸੀ ਉਹਨਾਂ ਨੂੰ ਪਾਸੇ ਕਰਤਾ, ਲਿਆ ਕੇ ਬਾਹਰ ਦੇ ਨੁਮਾਇੰਦੇ ਉਹਦੇ ਵਿੱਚ ਬਹਾਤੇ। ਉੱਥੋਂ ਕੀ ਆਸ ਰੱਖੀ ਜਾ ਸਕਦੀ ਹੈ ਪੰਜਾਬ ਵਾਸਤੇ ਕਿ ਉਹ ਪੰਜਾਬ ਦੇ ਨਾਲ ਨਿਰਪੱਖ ਜਿਹੜਾ ਸਮਝੌਤਾ ਉਹ ਕਰਨ?
ਤੁਸੀਂ ਇਸ ਚੀਜ਼ ਦਾ ਵਿਰੋਧ ਕੀਤਾ ਸੀ ਪਹਿਲਾਂ ਜਦੋਂ ਅਧਿਕਾਰੀ ਤਬਾਦਲੇ ਕੀਤੇ ਗਏ ਆ?
ਅਸੀਂ ਜਦੋਂ ਤੋਂ ਹੀ ਮਤਲਬ ਇਹਨਾਂ ਨੇ ਮਤਲਬ ਇਹ ਬਣਾਇਆ ਮਤਲਬ ਨੁਮਾਇੰਦਾ ਬਾਹਰੋਂ ਲਿਆਂਦਾ, ਉਹਦਾ ਅਸੀਂ ਲਗਾਤਾਰ ਵਿਰੋਧ ਕਰ ਰਹੇ ਹਾਂ ਕਿ ਅਸਲ ਦੇ ਵਿੱਚ ਇਹਦਾ ਜਿਹੜਾ ਨੁਮਾਇੰਦਾ ਤਾਂ ਉਹ ਜਿਹੜੇ ਪੰਜਾਬ ਦਾ ਹੀ ਹੋਣਾ ਚਾਹੀਦਾ। ਦੂਜੀ ਗੱਲ, ਹੁਣ ਹਰਿਆਣਾ ਜਿਹੜਾ ਕਹਿ ਰਿਹਾ ਕਿ ਸਾਨੂੰ ਪਾਣੀ ਦਿਓ, ਵਾਧੂ ਪਾਣੀ ਦਿਓ, ਜੇ ਇਨਸਾਨੀਅਤ ਤੌਰ ਤੇ ਵੀ ਅਸੀਂ ਤਿਹਾਏ ਮਰ ਜਾਂਗੇ, ਸੈਂਟਰ ਵੀ ਦਬਾਅ ਪਾ ਰਿਹਾ। ਜਦੋਂ ਪਿਛਲੇ ਸਾਲ ਡੈਮਾਂ ਦੇ ਪਾਣੀ ਦੀ ਵੰਡ ਹੋਈ ਹੈ, ਜਿੰਨਾ ਹਰਿਆਣੇ ਨੂੰ ਦੇਣਾ ਸੀ ਉਹਨੂੰ ਕਹਿਤਾ ਵੀ ਤੇਰਾ ਇੰਨਾ, ਜਿੰਨਾ ਰਾਜਸਥਾਨ ਨੂੰ ਕਹਿਣਾ ਸੀ ਤੇਰਾ ਇੰਨਾ, ਜਿੰਨਾ ਪੰਜਾਬ ਨੇ ਵਰਤਣਾ ਸੀ ਉਹ ਪੰਜਾਬ ਨੇ ਰੱਖ ਲਿਆ। ਹੋਇਆ ਕੀ, ਉਹ ਪਾਣੀ ਦੀ ਦੁਰਵਰਤੋਂ ਕੀਤੀ ਹੈ ਹਰਿਆਣੇ ਨੇ। ਹਰਿਆਣੇ ਨੇ ਜਿਹੜਾ ਮਈ ਦੇ ਵਿੱਚ ਆ ਕੇ ਉਹਨਾਂ ਦਾ ਪੂਰਾ ਹੋਣਾ ਸੀਗਾ ਪਾਣੀ, ਉਹਨਾਂ ਨੇ ਮਾਰਚ ਦੇ ਵਿੱਚ ਹੀ ਖਤਮ ਕਰ ਲਿਆ। ਹੁਣ ਮਾਰਚ ਦੇ ਵਿੱਚ ਖਤਮ ਕਰ ਲਿਆ ਤਾਂ 2 ਮਹੀਨਿਆਂ ਦਾ ਜਿਹੜਾ ਪਾਣੀ ਆ, ਇੱਧਰ ਤਾਂ ਸੀਜ਼ਨ ਦਾ ਜ਼ੋਰ ਆ ਗਿਆ, ਨਰਮੇ ਬੀਜਣੇ ਆ, ਝੋਨਾ ਬੀਜਣਾ ਹੈ, ਤਾਂ ਉਧਰ ਕਹਿੰਦੇ ਵੀ ਸਾਨੂੰ ਪਾਣੀ ਦਿਓ ਇਹਦੇ ਵਿੱਚੋਂ। ਪੰਜਾਬ ਕਿੱਥੋਂ ਪਾਣੀ ਦੇਊਗਾ? ਪੰਜਾਬ ਕੋਲ ਤਾਂ ਪਹਿਲਾਂ ਹੀ ਪਾਣੀ ਦਾ ਤੋੜਾ।
ਪਰ ਨਾਇਬ ਸਿੰਘ ਸੈਣੀ ਦੀ ਸਟੇਟਮੈਂਟ ਆਉਂਦੀ ਆ, ਉਹ ਕਹਿੰਦੇ ਕਿ ਅਸੀਂ ਸਿੰਚਾਈ ਦੇ ਲਈ ਪਾਣੀ ਦੀ ਮੰਗ ਨਹੀਂ ਕਰ ਰਹੇ, ਅਸੀਂ ਪੀਣ ਵਾਲੇ ਪਾਣੀ ਦੇ ਲਈ ਮੰਗ ਕਰ ਰਹੇ ਹਾਂ। ਭਾਈ ਕਨ੍ਹਈਆ ਦੀ ਸਟੇਟਮੈਂਟ ਦਿੱਤੀ ਆ, ਉਹਨਾਂ ਨੇ ਉਦਾਹਰਨ ਦਿੱਤੀ ਹੈ।
ਪਾਣੀ ਜਾਂ ਪੀਣ ਲਈ ਹੋਵੇ ਜਾਂ ਸਿੰਚਾਈ ਲਈ ਹੋਵੇ, ਪਾਣੀ ਮਿਲੂਗਾ ਤਾਂ ਓਨਾ ਹੀ ਨਾ ਜਿੰਨਾ ਉਹਦੇ ਹਿੱਸੇ ਦਾ। ਮੰਨ ਲਓ ਤਿੰਨ ਭਾਈ ਨੇ, ਆਹ ਮਈ ਦੇ ਵਿੱਚ ਹੀ ਤਿੰਨ ਪਰਿਵਾਰ ਆ, ਖੇਤੀ ਇਕੱਠੀ ਕਰਦੇ ਆ, ਉਹਨਾਂ ਨੇ ਇੱਕ ਇੱਕ ਡਰਮ ਪਾਣੀ ਦਾ ਭਰ, ਇਹਦਾ ਕਣਕ ਦਾ ਭਰ ਲਿਆ ਵੀ ਲੈ ਭਾਈ ਆਪਾਂ ਨੂੰ ਸਾਲ ਭਰ ਵਾਸਤੇ ਮੁੱਕਦੀ। ਇੱਕ ਜੇ ਉਹਦੀ ਕੋਈ ਵਿੱਚੋਂ ਦੁਰਵਰਤੋਂ ਕਰਕੇ ਸਿਆਲ 'ਚ ਹੀ ਮੁਕਾ ਦੇ ਉਹਨੂੰ ਤੇ ਦੂਜਿਆਂ ਨੂੰ ਕਹੇ ਕਿ ਮੈਨੂੰ ਦਿਓ, ਇਹ ਉਹੇ ਜਿਹੀ ਗੱਲ ਹੈ। ਜਦੋਂ ਪਾਣੀ ਵੰਡ ਹੀ ਲਿਆ ਸਾਲ ਭਰ ਵਾਸਤੇ, ਉਹਨੂੰ ਸੰਜਮ ਨਾਲ ਵਰਤਣਾ ਚਾਹੀਦਾ। ਉਹਨੂੰ ਇਹ ਵੀ ਦੇਖਣਾ ਚਾਹੀਦਾ ਕਿ ਸਾਡੇ ਕੋਲੇ ਬਹੁਤ ਥੋੜਾ ਸਾਡੇ ਹਿੱਸੇ ਦਾ ਪਾਣੀ ਰਹਿ ਗਿਆ, ਹੁਣ ਇਹਨੂੰ ਸਿੰਚਾਈ ਲਈ ਨਾ ਵਰਤ ਕੇ ਹੁਣ ਉਹ ਸਿਰਫ ਤੇ ਸਿਰਫ ਪੀਣ ਦੇ ਲਈ ਵਰਤ ਕੇ। ਇਹ ਹਰਿਆਣਾ ਸਰਕਾਰ ਦਾ ਕੰਮ ਹੈ, ਨਾ ਪੰਜਾਬ ਸਰਕਾਰ ਦਾ ਇਹ ਕੰਮ ਹੈ, ਨਾ ਹੋਰ ਕਿਸੇ ਸਰਕਾਰ ਦਾ ਕੰਮ ਹੈ। ਸੈਂਟਰ ਆ ਕੇ ਵਾਧੂ ਲੱਤ ਅੜਾਉਂਦਾ ਇਹਦੇ ਵਿੱਚ ਕਿ ਤੁਸੀਂ ਹੁਣ ਵਾਧੂ ਪਾਣੀ ਦਿਓ। 8500 ਕਿਊਸਕ ਪਾਣੀ ਦੇ ਕੇ ਹੁਣ ਤਾਂ ਜਿਹੜਾ ਮਤਲਬ ਸੀਜ਼ਨ ਹੈ ਇਹ ਕਿਉਂ, ਪਹਿਲੀ ਗੱਲ ਤਾਂ ਦੇਈਏ ਕਿਉਂ, ਜਦੋਂ ਆਪਦੇ ਹਿੱਸੇ ਦਾ ਉਹਨਾਂ ਨੇ ਵਰਤ ਲਿਆ, ਸਾਡੇ ਹਿੱਸੇ ਦਾ ਅਸੀਂ ਸੰਜਮ ਨਾਲ ਵਰਤ ਰਹੇ ਹਾਂ ਤੇ ਇਹਦੇ ਆਪਦੇ ਹਿੱਸੇ ਦੇ ਵਿੱਚੋਂ ਕੌਣ ਦੇ ਦੂਗਾ ਦੂਜੇ ਨੂੰ? ਦੂਸਰੀ ਗੱਲ ਜਿਹੜੀ ਮੈਂ ਕਹਿੰਦਾ, ਜਿੱਥੇ ਇਹਦੀ ਜੜ ਪਈ ਅਸਲ ਦੇ ਵਿੱਚ, ਕਿ ਜਦੋਂ ਪਾਣੀਆਂ ਦੀ ਵੰਡ ਹੋਈ ਹੈ ਉਦੋਂ ਜਿਹੜਾ ਧਰਤੀ ਹੇਠਲਾ ਪਾਣੀ ਆ ਉੱਪਰ ਸੀ ਪੰਜਾਬ ਦੇ ਵਿੱਚ ਖਾਸ ਕਰਕੇ, ਤੇ ਜਿਹੜੀ ਵਰਤੋਂ ਹੈ ਮਤਲਬ ਝੋਨੇ ਵਾਸਤੇ ਉਦੋਂ ਵਰਤੋਂ ਨਹੀਂ ਸੀ ਹੁੰਦੀ, ਉਦੋਂ ਦੂਸਰੀਆਂ ਫਸਲਾਂ ਤੇ ਹੀ ਵਰਤੋਂ ਹੁੰਦੀ ਸੀ। ਹੁਣ ਹਾਲਾਤ ਇਹ ਬਣ ਗਏ ਕਿ ਜਿਹੇ ਜਿਹੀ ਇੱਥੇ ਖੇਤੀ ਕਰਵਾਈ ਗਈ, ਖਾਸ ਕਰਕੇ ਸੈਂਟਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਕਿਉਂਕਿ ਅਨਾਜ ਦਾ ਦੇਸ਼ ਦਾ ਢਿੱਡ ਭਰਿਆ ਨਾ, ਤਾਂ ਹੀ ਇਹ ਧਰਤੀ ਦਾ ਪੇਟ ਖਾਲੀ ਹੋਇਆ। ਤੇ ਜਦੋਂ ਹੁਣ ਧਰਤੀ ਦਾ ਪੇਟ ਵੀ ਖਾਲੀ ਹੋ ਗਿਆ, ਪਾਣੀ ਵੀ ਮਤਲਬ ਡੈਮਾਂ ਦੇ ਵਿੱਚ ਪੱਧਰ ਥੋੜਾ, ਠੀਕ ਹੈ। ਹੁਣ ਅਸਲ ਦੇ ਵਿੱਚ ਤਾਂ ਇਹਦਾ ਸਹੀ ਹੱਲ ਤਾਂ ਇਹ ਹੈ ਕਿ ਨਵੇਂ ਸਿਰੇ ਤੋਂ ਪਾਣੀ ਦਾ ਸਰਵੇਖਣ ਹੋਵੇ ਕਿ ਸਾਡੇ ਕੋਲੇ ਪਾਣੀ ਕਿੰਨਾ, ਠੀਕ ਹੈ। ਉਦੋਂ ਬਾਅਦ ਉਹਦੀ ਵੰਡ ਦਾ ਸਵਾਲ ਆਊਗਾ ਕਿ ਪੰਜਾਬ ਨੂੰ ਕਿੰਨਾ ਲੋੜ ਹੈ, ਕਿਉਂਕਿ ਪੰਜਾਬ ਦੇ ਵਿੱਚ ਦੀ ਦਰਿਆ ਵਗਦੇ ਆ, ਡੈਮ ਐਵੇਂ ਤਾਂ ਨਹੀਂ ਬਣ ਗਏ, ਉੱਥੇ ਪਿੰਡਾਂ ਦੇ ਪਿੰਡ ਉਜਾੜੇ ਨੇ ਉਹ ਥੋੜ੍ਹੋ ਬਣ ਜਾਂਦੇ ਨੇ ਡੈਮ। ਇਸ ਕਰਕੇ ਪੰਜਾਬ ਨੂੰ ਪਹਿਲਾਂ ਹੀ ਹਿੱਸਾ ਘੱਟ ਮਿਲਿਆ, ਨਵੇਂ ਸਿਰੇ ਤੋਂ ਉਹਦਾ ਸਰਵੇ ਹੋ ਕੇ ਨਵੇਂ ਸਿਰੇ ਤੋਂ ਉਹਦੀ ਵੰਡ ਕੀਤੀ ਜਾਵੇ। ਹਾਂ, ਜੇ ਪਾਣੀ ਵੱਧ ਗਿਆ ਪੰਜਾਬ ਦੇ ਕੋਲੇ, ਫਿਰ ਹਰਿਆਣੇ ਨੂੰ ਪਾਣੀ ਦੇਣ ਦਾ ਕੋਈ ਦੁੱਖ ਨਹੀਂ ਹੈ, ਫਿਰ ਹਰਿਆਣੇ ਨੂੰ ਦੇਣਾ ਚਾਹੀਦਾ ਕਿ ਲੈ ਭਾਈ ਆਪਾਂ ਕਰ ਲਈ ਵੰਡ ਆ, ਤੇਰਾ 25% ਹਿੱਸੇ ਦਾ ਪਾਣੀ ਹੋਰ ਹੈ ਜਾਂ 15% ਹੋਰ ਹੈ ਜਾਂ 35, ਜੋ ਵੀ ਹੋਇਆ ਜੀ। ਪਰ ਅੱਜ ਦੀਆਂ ਹਾਲਤਾਂ ਦੇ ਵਿੱਚ ਕੋਈ ਕਹੇ ਕਿ ਪੰਜਾਬ ਕੋਲੇ ਵਾਧੂ ਪਾਣੀ ਹੈ, ਬਿਲਕੁਲ ਗਲਤ ਆ। ਜੇ ਅਜਿਹਾ ਕੋਈ ਧੱਕਾ ਹੋਊਗਾ ਪੰਜਾਬ ਦੇ ਨਾਲ, ਬਿਲਕੁਲ ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਸਾਨੂੰ ਜਿਹੋ ਜਿਹਾ ਵੀ ਮੋਰਚਾ ਲਾਉਣਾ ਪਏ ਜੇ ਮੋਰਚਾ ਲਾਵਾਂਗੇ, ਕੁਰਬਾਨੀਆਂ ਕਰਾਂਗੇ, ਉਦੋਂ ਤੱਕ ਇੱਕ ਬੂੰਦ ਪਾਣੀ ਦੀ ਨਹੀਂ ਜਾਣ ਦੇਵਾਂਗੇ ਜਦ ਤੱਕ ਆਪਦੇ ਹਿੱਸੇ ਦਾ ਪਾਣੀ ਆਉਂਦਾ ਵਰਤ ਲਿਆ ਸਾਰਿਆਂ ਨੇ, ਵਾਧੂ ਕਿਸੇ ਤੋਂ ਖੋਹਣ ਦੀ ਗੱਲ ਕਰਦੇ।
ਧਰਨਾ ਨਾਲ ਮਸਲੇ ਹੱਲ ਹੋ ਸਕਦਾ ਜਾਂ ਟੇਬਲ ਟਾਕ ਤੇ ਮਸਲੇ ਹੱਲ ਹੋਣ? ਤੁਸੀਂ ਬਰਾਬਰ ਬੈਠੋਗੇ ਟੇਬਲ ਟਾਕ ਤੇ?
ਦੇਖੋ, ਮਸਲੇ ਤਾਂ ਜਿਵੇਂ ਇਹ ਹੁਕਮ ਚਾੜਦੀ ਹੈ ਕੇਂਦਰ ਸਰਕਾਰ ਕਿ ਦਿਓ ਜੀ ਫਲਾਨੀ ਤਰੀਕ ਤੋਂ ਛੱਡ ਦਿਓ, ਧਮਕੀ ਤੋਂ ਛੱਡ ਦਿਓ, ਇਹ ਬਿਲਕੁਲ ਨਹੀਂ। ਇਹ ਸਿਰਫ ਇੱਕ ਲੜਾਈ ਹੈ, ਲੋਕਾਂ ਨੂੰ ਲੜਾਉਣ ਦਾ ਕੰਮ ਹੈ, ਵੋਟਾਂ ਬਟੋਰਨ ਦਾ ਕੰਮ ਹੈ, ਹਰਿਆਣੇ 'ਚ ਆਪਦੀ ਮਤਲਬ ਜਿਹੜੀ ਤਾਕਤ ਹੈ ਵਧਾਉਣ ਦਾ ਕੰਮ ਹੈ। ਜਿਹੜਾ ਪਾਣੀ ਦਾ ਮਾਮਲਾ, ਪਾਣੀ ਦੇ ਮਸਲੇ ਨੇ ਪਹਿਲਾਂ ਵੀ ਟੇਬਲ ਟਾਕ ਤੇ ਹੱਲ ਹੋਇਆ, ਹੁਣ ਵੀ ਇਹਨਾਂ ਨੇ ਟੇਬਲ ਤੇ ਜਾ ਕੇ ਹੱਲ ਹੋਣਾ ਪਾਣੀ।
ਜੀ, ਪਰ ਪੰਜਾਬ ਸਰਕਾਰ ਨੇ ਹਮੇਸ਼ਾ ਇਸ ਦਾ ਵਿਰੋਧ ਕੀਤਾ ਤੇ ਹੁਣ ਵੀ ਵਿਰੋਧ ਕੀਤਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਟੇਟਮੈਂਟ ਆਉਂਦੀ ਹੈ, ਉਹਨਾਂ ਨੇ ਕਿਹਾ ਕਿ ਪਹਿਲਾਂ ਮੀਟਿੰਗ ਦੇ ਵਿੱਚ 4500 ਕਿਊਸਕ ਪਾਣੀ ਦੀ ਗੱਲ ਕੀਤੀ ਗਈ ਸੀ, ਚਾਹੇ ਉਹ 4000 ਕਿਊਸਕ ਪਾਣੀ ਦੀ ਗੱਲ ਕੀਤੀ ਗਈ ਸੀ, ਪਰ ਹੁਣ ਦੁੱਗਣਾ ਪਾਣੀ ਜਿਹੜਾ ਮੰਗਿਆ ਜਾ ਰਿਹਾ ਤੇ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਔਰ ਸੱਤਾਧਾਰੀ ਪਾਰਟੀ ਨੇ ਵੀ ਇਸ ਚੀਜ਼ ਦਾ ਵਿਰੋਧ ਕੀਤਾ ਕਿ ਅਸੀਂ ਇੱਕ ਵੀ ਬੂੰਦ ਪਾਣੀ ਦਾ ਜਿਹੜਾ ਪੰਜਾਬ ਦਾ ਹੱਕ ਹੈ ਪਾਣੀਆਂ ਤੇ, ਉਹ ਅਸੀਂ ਬਾਹਰ ਨਹੀਂ ਜਾਣ ਦੇਵਾਂਗੇ, ਉਹ ਚਾਹੇ ਉਹ ਵਿਸ਼ੇਸ਼ ਇਜਲਾਸ ਸੱਦਣ ਦੀ ਗੱਲ ਹੋਵੇ ਵਿਧਾਨ ਸਭਾ ਦੇ ਵਿੱਚ।
ਦੇਖੋ, ਮੈਂ ਜਿਹੜੀ ਪਹਿਲਾਂ ਗੱਲ ਕਹੀ ਹੈ ਨਾ ਵੀ ਜਿਹੜੀਆਂ ਸਿਆਸੀ ਪਾਰਟੀਆਂ ਇਹ ਪਾਣੀ ਵਾਲੇ ਮੁੱਦੇ ਤੇ ਰੋਟੀਆਂ ਸੇਕਦੀਆਂ।
ਤੁਹਾਨੂੰ ਇਹ ਕਿਉਂ ਲੱਗਦਾ?
ਇਹ ਲੱਗਦਾ ਤੱਥ ਪਏ ਨੇ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਸਾਰੇ ਸਮਝੌਤੇ ਰੱਦ ਕਰਕੇ ਉਹਨੇ ਕਿਹਾ ਕਿ ਮੈਂ ਪਾਣੀ ਦਾ ਰਾਖਾ, ਠੀਕ ਹੈ। ਹੁਣ ਉਹੀ ਮਤਲਬ ਜਿਹੜਾ ਭਗਵੰਤ ਮਾਨ ਹੈ, ਉਹ ਕਹਿ ਰਿਹਾ ਮੈਂ ਪਾਣੀ ਦਾ ਰਾਖਾ, ਅਕਾਲੀ ਦਲ ਕਹਿੰਦਾ ਮੈਂ ਪਾਣੀ ਦਾ ਰਾਖਾ, ਸਾਰੇ ਦਾਅਵਾ ਕਰਦੇ ਆ ਨਾ। ਪਹਿਲਾਂ ਆਪਾਂ ਕਾਂਗਰਸ ਦੀ ਗੱਲ ਕਰਦੇ ਹਾਂ। ਜਦੋਂ ਭਾਖੜਾ ਨਹਿਰ ਕੱਢੀ ਹੈ, SYL ਨਹਿਰ ਕਾਂਗਰਸ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸੀ।
ਜੀ,
ਇੱਥੇ ਕਾਂਗਰਸ ਦਾ ਰਾਜ ਸੀਗਾ ਪੰਜਾਬ ਦੇ ਵਿੱਚ, ਮੈਂ ਭੁੱਲ ਗਿਆ ਕਿ ਮੁੱਖ ਮੰਤਰੀ ਕਿਹੜਾ ਸੀ। ਉਦੋਂ ਸਿਉਨੇ ਦਾ ਚਾਂਦੀ ਦਾ ਤਾਂਸਲਾ ਤੇ ਸਿਉਨੇ ਦੀ ਕਹੀ ਲੈ ਕੇ ਇਹਨੇ ਇੰਦਰਾ ਗਾਂਧੀ ਨੇ ਆ ਕੇ ਟੱਕ ਲਾਇਆ ਸੀ ਉਸ SYL ਨਹਿਰ ਦਾ ਕਿ ਹਰਿਆਣੇ ਨੂੰ ਪਾਣੀ ਦੇਣਾ, ਠੀਕ ਹੈ। ਉਦੋਂ ਬਾਅਦ ਅਕਾਲੀ ਦਲ ਨੇ ਸਿਆਸਤ ਖੇਡੀ ਕਿ ਕਿਵੇਂ ਲੋਕਾਂ ਨੂੰ ਉਹ ਕੀਤਾ ਜਾਵੇ। ਉਹਨੇ ਮਤਲਬ ਕੈਪਟਨ ਨੇ ਸਾਰੇ ਸਮਝੌਤੇ ਰੱਦ ਕਰਤੇ। ਸ਼੍ਰੋਮਣੀ ਅਕਾਲੀ ਦਲ ਨੇ ਜਿੰਨਾ ਸੀਗੇ ਉਹ ਨਹਿਰ ਪੂਰਨ ਦੀ ਗੱਲ ਕਰ ਲਈ, ਪੂਰੀ ਵੀ ਹਕੀਕੀ ਰੂਪ ਦੇ ਵਿੱਚ, ਠੀਕ ਹੈ। ਅਸਲ ਦੇ ਵਿੱਚ ਜਿਹੜਾ ਪਾਣੀਆਂ ਦਾ ਮੁੱਦਾ ਹੈ ਬੜਾ ਗੰਭੀਰ ਮੁੱਦਾ। ਜਿਹੜਾ ਦਰਿਆਈ ਪਾਣੀ ਹੈ ਇਹਨੂੰ ਬੜਾ ਸੰਜਮ ਨਾਲ ਵਰਤਣਾ ਪਊਗਾ।
ਜੀ,
ਜਿਹੜਾ ਧਰਤੀ ਹੇਠਲਾ ਪਾਣੀ ਹੈ, ਜਿੰਨਾ ਉਹ ਕੱਢਿਆ, ਉਹ ਮਤਲਬ ਜਿਹੜਾ ਬਾਰਿਸ਼ਾਂ ਦਾ ਪਾਣੀ ਰੁੜ ਕੇ ਪਾਕਿਸਤਾਨ ਨੂੰ ਚਲਿਆ ਜਾਂਦਾ, ਹੋਰ ਹੀ ਪਾਸੇ ਚਲਿਆ ਜਾਂਦਾ, ਉਹਨੂੰ ਰੀਚਾਰਜ ਕਰਨ ਦਾ ਪ੍ਰਬੰਧ ਕਰਨਾ ਪਊਗਾ। ਅਸੀਂ ਬੜੇ ਚਿਰ ਤੋਂ ਮੰਗ ਇਹ ਉਠਾਉਂਦੇ ਹਾਂ ਕਿ ਪਾਣੀ ਦਾ ਜਦੋਂ ਧਰਤੀ ਦਾ ਪੇਟ ਖਾਲੀ ਕਰਤਾ, ਇਹਨੂੰ ਭਰੂਗਾ ਕੌਣ? ਅਸੀਂ ਥਾਂ ਵੀ ਦੱਸਦੇ ਹਾਂ ਕਿ ਪਟਿਆਲੇ ਜ਼ਿਲ੍ਹੇ ਵਿੱਚ ਘੱਗਰ ਦਰਿਆ ਦੇ ਨਾਲ ਬੜੀ ਮਤਲਬ ਜ਼ਮੀਨ ਪਈ ਹੈ, ਸਰਕਾਰੀ ਜ਼ਮੀਨ ਹੈ, ਤੇ ਉਹ ਜਿਹੜਾ ਪਾਣੀ ਹੈ ਘੱਗਰ ਦਾ, ਹਰ ਵਾਰੀ ਉਹ ਤਬਾਹੀ ਮਚਾਉਂਦਾ, ਹਰਿਆਣੇ ਦਾ ਵੀ ਨੁਕਸਾਨ ਕਰਦਾ, ਪੰਜਾਬ ਦਾ ਵੀ ਨੁਕਸਾਨ ਕਰਦਾ ਉੱਥੇ ਕਿਉਂ ਨਹੀਂ ਵੱਡਾ ਮਤਲਬ ਡੈਮ ਬਣਾ ਕੇ ਉਹਦੇ ਰੀਚਾਰਜ ਦੇ ਪੁਆਇੰਟ ਬਣਾਏ ਜਾ ਸਕਦੇ?
ਜੀ ਜੀ। ਪਰ ਮੁੱਖ ਮੰਤਰੀ ਸਾਹਿਬ ਲਗਾਤਾਰ ਇਹ ਗੱਲ ਕਹਿ ਰਹੇ ਕਿ ਅਸੀਂ ਰੀਚਾਰਜ ਪੁਆਇੰਟ ਵੀ ਬਣਾਏ ਆ ਔਰ ਨਹਿਰੀ ਪਾਣੀ ਆ ਜਿਹੜਾ ਉਹ ਟੇਲਾਂ ਤੱਕ ਪਹੁੰਚਾਇਆ, ਸਰਕਾਰੀ ਖਾਲ ਆ ਜਿਹੜੇ ਉਹ ਕਢਵਾਏ ਆ ਅਸੀਂ। ਪਰ ਉਹ ਕਹਿੰਦੇ ਕਿ ਜੋ ਨੁਕਤਾਚੀਨੀ ਕਰ ਰਹੇ ਆ ਪੰਜਾਬ ਦੇ ਵਿੱਚ, ਚਾਹੇ ਉਹ ਯੂਨੀਅਨਾਂ ਦੀ ਗੱਲ ਹੋਵੇ ਚਾਹੇ ਦੂਜੇ ਲੋਕਾਂ ਦੀ ਗੱਲ ਹੋਵੇ, ਉਹਨਾਂ ਨੇ ਕਹਿਣਾ ਕਿ ਨੁਕਤਾਚੀਨੀ ਕਰਨ ਵਾਲੇ ਆ, ਪਰ ਮਸਲੇ ਵਿਉਂਤ ਦੇ ਨਾਲ ਹੱਲ ਹੁੰਦੇ ਆ।
ਦੇਖੋ, ਅਸੀਂ ਜਿਹੜੀ ਗੱਲ ਕਰਦੇ ਹਾਂ, ਅਸੀਂ ਤਰਕ ਦੇ ਆਧਾਰ ਤੇ ਗੱਲ ਕਰਦੇ ਹਾਂ। ਅਸੀਂ ਜਿੱਥੇ ਮੰਗ ਕਰਦੇ ਹਾਂ ਕਿ ਵੱਡਾ ਮਤਲਬ ਘੱਗਰ ਦਰਿਆ ਦੀ ਮੈਂ ਗੱਲ ਕੀਤੀ ਹੈ ਕਿ ਉੱਥੇ ਡੈਮ ਬਣਾ ਕੇ, ਬੰਨ੍ਹ ਮਾਰ ਕੇ ਉੱਥੇ ਪਾਣੀ ਰੀਚਾਰਜ ਕੀਤਾ ਜਾ ਸਕਦਾ। ਉਸ ਤੋਂ ਬਿਨਾਂ ਜਿੰਨੇ ਵੀ ਮੋਘੇ ਆ ਪੰਜਾਬ ਦੇ ਵਿੱਚ, ਜਦੋਂ ਬਾਰਿਸ਼ਾਂ ਹੋ ਜਾਂਦੀਆਂ, ਪਾਣੀ ਸਾਰਾ ਵਾਧੂ ਹੋ ਜਾਂਦਾ, ਉਹ ਸਾਰੇ ਹਰੇਕ ਮੋਘੇ ਦੇ ਉੱਪਰ ਰੀਚਾਰਜ ਪੁਆਇੰਟ ਬਣਾਇਆ ਹੋਵੇ। ਜਿੰਨੀਆਂ ਵੱਡੀਆਂ ਬਿਲਡਿੰਗਾਂ ਸਾਰੀਆਂ ਦੇ ਕਾਨੂੰਨੀ ਇਹ ਮਤਲਬ ਕਿ ਗਰੰਟੀ ਲਾਈ ਹੋਵੇ, ਮਤਲਬ ਹਦਾਇਤ ਕੀਤੀ ਹੋਵੇ ਕਿ ਕਾਨੂੰਨ ਦੀ ਉਲੰਘਣਾ ਹੈ ਜੇ ਉਹਨੇ ਸਾਰੀ ਬਿਲਡਿੰਗ ਦਾ ਪਾਣੀ ਧਰਤੀ 'ਚ ਨਾ ਪਾਇਆ। ਕਿੱਡੇ ਕਿੱਡੇ ਵੱਡੇ ਓਵਰ ਬ੍ਰਿਜ ਬਣ ਰਹੇ ਨੇ, ਇਹਨਾਂ ਦਾ ਪਾਣੀ ਵੀ ਅਜਾਈਂ ਜਾਂਦਾ, ਉਹ ਵੀ ਸਾਰੇ ਦਾ ਸਾਰਾ ਉਹਨਾਂ ਨੂੰ ਵੀ ਕੰਪਨੀ ਨੂੰ ਹਦਾਇਤ ਹੋਵੇ ਕਿ ਜੇ ਓਵਰ ਬ੍ਰਿਜ ਬਣਾਉਣਾ ਤਾਂ ਪਾਣੀ ਤੈਨੂੰ ਰੀਚਾਰਜ ਕਰਨਾ ਪਊਗਾ। ਇਵੇਂ ਜਿਵੇਂ ਛੋਟੇ ਛੋਟੇ ਲੈਵਲ ਤੇ ਆ ਜਾਈਏ ਆਪਾਂ, ਚਲੋ ਗਰੀਬ ਜਨਤਾ ਤਾਂ ਨਹੀਂ ਕਰ ਸਕਦੀ, ਜਿਹੜੀਆਂ ਵੱਡੀਆਂ ਬਿਲਡਿੰਗਾਂ ਸ਼ਹਿਰਾਂ ਦੇ ਵਿੱਚ ਬਣਦੀਆਂ, ਕਾਲਜ ਬਣਦੇ ਨੇ, ਯੂਨੀਵਰਸਿਟੀਆਂ ਬਣਦੀਆਂ, ਹਸਪਤਾਲ ਬਣਦੇ ਨੇ, ਉੱਥੇ ਵੀ ਇਹੀ ਕਾਨੂੰਨ ਲਾਗੂ ਹੋਵੇ ਕਿ ਇੱਕ ਤੁਪਕਾ ਵੀ ਪਾਣੀ ਦਾ ਬਾਹਰ ਨਹੀਂ ਜਾਣ ਦੇਣਾ, ਰੀਚਾਰਜ ਕਰਨਾ। ਇਹ ਸਾਨੂੰ ਦੱਸਿਆ ਜਾਵੇ ਕਿ ਕਿੱਥੇ ਸ਼ੁਰੂ ਕੀਤਾ ਇਹਨਾਂ ਨੇ। ਅਸੀਂ ਤਾਂ 2-3 ਸਾਲ ਤੋਂ ਲਗਾਤਾਰ ਮੰਗ ਕਰ ਰਹੇ ਹਾਂ। ਆਹ ਜਿਹੜੀ ਮੀਟਿੰਗ ਦੇ ਵਿੱਚੋਂ ਭਗਵੰਤ ਮੰਤਰੀ ਉੱਠ ਕੇ ਭੱਜਿਆ ਸੀਗਾ, ਉਹਦੇ ਵਿੱਚ ਵੀ ਇਹ ਸਾਡਾ ਮੁੱਦਾ ਸੀਗਾ ਕਿ ਇਹਦਾ ਕੀ ਕਰ ਰਹੇ ਹੋ ਤੁਸੀਂ।
ਉਹ ਤਾਂ ਕਹਿ ਰਹੇ ਸੀਗੇ ਜਥੇਬੰਦੀਆਂ ਵਾਲੇ ਮੁੱਦੇ ਸਮਝ ਨਹੀਂ ਰਹੇ।
ਉਹੀ ਹੈ ਨਾ, ਜਦੋਂ ਅਸੀਂ ਤੱਥਾਂ ਦੇ ਆਧਾਰ ਤੇ ਰੱਖਾਂਗੇ ਕਿ ਆਹ ਪਾਣੀ ਵਾਲਾ ਮੁੱਦਾ ਅਸੀਂ ਰੱਖਿਆ ਕਿ ਇਹਦਾ ਤੁਸੀਂ ਕੀ ਪ੍ਰਬੰਧ ਕਰ ਰਹੇ ਹੋ। ਡੈਮ ਸੇਫਟੀ ਐਕਟ ਅਸੀਂ ਮੰਗ ਕਰਦੇ ਕਿ ਉਹਨੂੰ ਰੱਦ ਕਰੋ, ਉਹ ਪੰਜਾਬ ਦੇ ਹੱਕ 'ਚ ਨਹੀਂ ਜਾਂਦਾ, ਇਹਨੇ ਮਤੇ ਤੱਕ ਨਹੀਂ ਪਾਇਆ। ਇਸ ਕਰਕੇ ਕਹਿਣ ਨੂੰ ਕੋਈ ਕਹੀ ਜਾਵੇ ਮੈਂ ਪਾਣੀਆਂ ਦਾ ਰਾਖਾ, ਇਹਨਾਂ ਨੇ ਕੋਈ ਪਾਣੀ ਦਾ ਰਾਖਾ ਨਹੀਂ ਬਣਿਆ, ਨਾ ਇਹਨਾਂ ਨੇ ਪਾਣੀ ਦੀ ਧਰਤੀ ਹੇਠਲੇ ਦੀ ਰਾਖੀ ਕੀਤੀ ਹੈ, ਨਾ ਇਹਨਾਂ ਨੇ ਦਰਿਆਈ ਪਾਣੀ ਦੀ ਰਾਖੀ ਕੀਤੀ ਹੈ, ਨਾ ਇਹਨਾਂ ਨੇ ਜਿਹੜਾ ਹਵਾ ਦੇ ਵਿੱਚ ਕੁਝ ਪਰਸੈਂਟ ਪਾਣੀ ਹੈ, ਨਾ ਉਹਦੀ ਰਾਖੀ ਕੀਤੀ ਹੈ।
ਧਰਤੀ ਜੀ, ਤੁਸੀਂ ਧਰਤੀ ਹੇਠਲੇ ਪਾਣੀ ਦੀ ਗੱਲ ਕਰ ਰਹੇ ਹੋ, ਜੇ ਆਪਾਂ 80 ਦੀ, ਸੰਨ 80 ਦੀ ਗੱਲ ਕਰ ਲਈਏ, 75 ਦੀ ਗੱਲ ਕਰ ਲਈਏ, ਉਦੋਂ ਚਲੋ ਟਿਊਬਵੈੱਲ ਪੰਜਾਬ ਦੇ ਵਿੱਚ ਗਿਣਤੀ ਦੇ ਹੁੰਦੇ ਸੀ, 2.5 ਲੱਖ ਟਿਊਬਵੈੱਲ ਪੰਜਾਬ ਦੇ ਵਿੱਚ ਹੁੰਦਾ ਸੀ, ਪਰ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਟਿਊਬਵੈੱਲ ਪੰਜਾਬ ਦੇ ਵਿੱਚ ਆਉਂਦੇ ਆ ਤੇ ਹੁਣ ਤੱਕ ਆਉਂਦੇ ਆਉਂਦੇ 16 ਲੱਖ, 16.5 ਲੱਖ ਟਿਊਬਵੈੱਲ ਹੈ ਉਹ ਪੰਜਾਬ ਦੇ ਵਿੱਚ ਲੱਗ ਚੁੱਕਿਆ। ਲੱਗਦਾ ਨਹੀਂ ਕਿ ਇਹ ਟਿਊਬਵੈੱਲ ਪੰਜਾਬ ਦੇ ਵਿੱਚ ਲੱਗਣਾ ਔਰ ਪਾਣੀਆਂ ਦੀ, ਧਰਤੀ ਹੇਠਲੇ ਪਾਣੀਆਂ ਦੀ ਵੱਡੀ ਪੱਧਰ ਤੇ ਬਰਬਾਦੀ ਹੈ, ਇਹ ਵੀ ਇੱਕ ਜ਼ਿੰਮੇਵਾਰ ਹੈ?
ਦੇਖੋ, ਅਸੀਂ ਕਹਿੰਦੇ ਹਾਂ ਵੀ ਖੁਦ ਇਹ ਜਿੰਨੀਆਂ ਸਰਕਾਰਾਂ ਨੇ ਹੁਣ ਤੱਕ ਰਾਜ ਕੀਤਾ, ਜਦੋਂ ਇੱਥੇ ਹਰਾ ਇਨਕਲਾਬ ਆਇਆ, ਹਰੇ ਇਨਕਲਾਬ ਦੇ ਚੰਗੇ ਸਿੱਟੇ ਤਾਂ ਇਹਨਾਂ ਨੇ ਦੇਖ ਲਏ ਕਿ ਦਾਣੇ ਵਾਧੂ ਹੋ ਗਏ ਜੀ, ਦੁੱਧ ਵਾਧੂ ਹੋ ਗਿਆ, ਇੱਥੇ ਬਹੁਤ ਚੀਜ਼ਾਂ ਹੋਰ ਵਾਧੂ ਹੋ ਗਈਆਂ, ਠੀਕ ਹੈ, ਪਰ ਉਹਦੇ ਜਿਹੜੇ ਨੈਗੇਟਿਵ ਸਿੱਟੇ ਸੀ ਉਹ ਇਹਨਾਂ ਨੇ ਕਿਸੇ ਨੇ ਨਹੀਂ ਦੇਖੇ ਕਿ ਜਦੋਂ ਧਰਤੀ ਹੇਠੋਂ 15 ਲੱਖ ਮੋਟਰ ਪਾਣੀ ਕੱਢੂਗੀ, ਲਾਜ਼ਮੀ ਆ ਕਿ ਧਰਤੀ ਦਾ ਪੇਟ ਖਾਲੀ ਹੋਊਗਾ, ਨਾਲ ਦੀ ਨਾਲ ਉਹਨੂੰ ਭਰਨਾ ਕਿਵੇਂ ਆ, ਕੋਈ ਵਿਉਂਤਬੰਦੀ ਨਹੀਂ ਇਹਨਾਂ ਦੀ। ਅਸੀਂ ਹੁਣ ਵੀ ਗੱਲ ਇਹ ਲਗਾਤਾਰ ਕਰਦੇ ਹਾਂ, ਜਿਹੜੀ ਮੀਟਿੰਗ ਦੇ ਵਿੱਚੋਂ ਮੁੱਖ ਮੰਤਰੀ ਭੱਜਿਆ, ਮੈਂ ਅੱਜ ਵੀ ਗਰੰਟੀ ਕਰਦਾ ਇਸ ਗੱਲ ਦੀ, ਅਸੀਂ ਪੰਜ ਮੰਗਾਂ ਕਹੀਆਂ ਸੀ ਕਿ ਪੰਜ ਮੰਗਾਂ ਤੇ MSP ਦੀ ਗਰੰਟੀ ਕਰੋ ਤੁਸੀਂ। ਪਹਿਲਾ ਬਾਸਮਤੀ, ਦੂਜਾ ਮੱਕੀ, ਤੀਜਾ ਆਲੂ, ਚੌਥਾ ਗੋਭੀ ਤੇ ਪੰਜਵੇਂ ਮਟਰ ਵਗੈਰਾ।
ਇਹਨਾਂ ਤੇ ਬਾਸਮਤੀ ਦੀ ਗਾਰੰਟੀ ਕਰੋ, ਅਸੀਂ ਹੋਰ ਫਸਲਾਂ ਬੀਜਦੇ ਨਹੀਂ ਹਾਂ। ਅਸੀਂ ਜਦੋਂ ਇਹ ਫਸਲਾਂ ਬੀਜਾਂਗੇ ਤਾਂ ਲਾਜ਼ਮੀ ਹੈ ਕਿ ਜਿਹੜਾ ਪਾਣੀ ਆ ਧਰਤੀ ਦਾ ਉੱਪਰ ਨੂੰ ਆਊਗਾ। ਪਰ ਇਹਨਾਂ ਨੇ ਹਾਂ ਨਹੀਂ ਭਰੀ, ਮੀਟਿੰਗ ਦਾ ਬਾਈਕਾਟ ਕਰਕੇ ਤੁਰ ਗਏ। ਅਸੀਂ ਪੁੱਛਿਆ ਵੀ ਤੁਹਾਡੀ ਵਿਉਂਤਬੰਦੀ ਕੀ ਹੈ, ਸਾਨੂੰ ਵੀ ਵਿੱਚ ਰਲਾਓ। ਅਸੀਂ ਚਾਹੁੰਦੇ ਹਾਂ ਕਿ ਇੱਥੇ ਫਸਲੀ ਵਿਭਿੰਨਤਾ ਹੋਵੇ, ਇੱਥੇ ਪ੍ਰਦੂਸ਼ਣ ਨਾ ਹੋਵੇ, ਇੱਥੇ ਧਰਤੀ ਦੇ ਹੇਠਲਾ ਪਾਣੀ ਨਾ ਮੁੱਕੇ, ਇੱਥੇ ਅਜਿਹੀਆਂ ਫਸਲਾਂ ਹੋਣ ਜਿਹੜੀਆਂ ਨਾ ਕਿਸਾਨ ਵੀ ਮਤਲਬ ਖੁਸ਼ਹਾਲ ਹੋਵੇ ਤੇ ਸਾਡਾ ਕੋਈ ਅਜਿਹਾ ਵਾਤਾਵਰਨ ਦਾ ਨੁਕਸਾਨ ਵੀ ਨਾ ਹੋਵੇ। ਪਰ ਨਹੀਂ, ਉਧਰ ਨੂੰ ਨਹੀਂ, ਇਹਦੇ ਤੇ ਸੱਟ ਜ਼ਰੂਰ ਦਿੰਦੇ ਆ। ਆ ਜੀ ਪਰਾਲੀ ਦਾ ਧੂੰਆਂ ਫੈਲਾਤਾ, ਆਹ ਫਲਾਨਾ ਕਰਤਾ, ਧਮਕਾ ਕਰਤਾ, ਕਿਸਾਨ ਨੇ ਕਰਤਾ। ਜਦੋਂ ਕਿਸਾਨਾਂ ਨਾਲ ਤੁਸੀਂ ਮਿਲ ਕੇ ਬੈਠੋਗੇ, ਉਦੋਂ ਕਿਸਾਨ ਕੀ ਸੋਚ ਰਹੇ ਨੇ, ਆਮ ਕਿਸਾਨ ਨਹੀਂ ਇਹ ਸੋਚ ਸਕਦਾ। ਆਮ ਕਿਸਾਨਾਂ ਨੂੰ ਤਾਂ ਅਸੀਂ ਜਾ ਕੇ ਕਹਾਂਗੇ ਵੀ ਭਾਈ ਆਪਾਂ ਨੂੰ ਆਹ ਗੱਲ ਠੀਕ ਬਹਿੰਦੀ ਹੈ, ਆਹ ਫਸਲ ਰਾਸ ਬਹਿੰਦੀ ਹੈ, ਆਹ ਢੰਗ ਠੀਕ ਬਹਿੰਦਾ। ਆਮ ਲੋਕ ਨਹੀਂ ਇਹ ਕਰ ਸਕਦੇ। ਇਹ ਜਿਵੇਂ ਸਰਕਾਰ ਦੇ ਨੁਮਾਇੰਦੇ ਆ, ਇਵੇਂ ਜਿਵੇਂ ਜਿਹੜੇ ਕਿਸਾਨਾਂ ਦੇ ਨੁਮਾਇੰਦੇ ਆ, ਉਹ ਬੜੀ ਗੰਭੀਰਤਾ ਨਾਲ ਇਹਦੇ ਨੂੰ ਚਰਚਾ ਵੀ ਕਰਦੇ ਰਹਿੰਦੇ ਆ, ਸੋਚਦੇ ਵੀ ਰਹਿੰਦੇ।
ਜਿਵੇਂ ਤੁਸੀਂ ਰੀਚਾਰਜ ਪੁਆਇੰਟ ਦੀ ਗੱਲ ਕਰ ਰਹੇ ਹੋ, ਸਰਕਾਰ ਵੀ ਲਗਾਤਾਰ ਕਹਿ ਰਹੀ ਕਿ ਅਸੀਂ ਰੀਚਾਰਜਿੰਗ ਪੁਆਇੰਟ ਬਣਾਏ ਆ। ਜਿਹੜਾ ਧਰਤੀ ਹੇਠਲਾ ਪਾਣੀ ਦੀਆਂ ਤਿੰਨ ਪਰਤਾਂ ਖਤਮ ਹੋ ਚੁੱਕੀਆਂ ਨੇ, ਚੌਥੀ ਪਰਤ ਖਤਮ ਹੋਣ ਦੇ ਕਿਨਾਰੇ ਖੜੀ ਆ। ਜਿਵੇਂ ਝੋਨਾ ਆਏ ਸਾਲ ਪੰਜਾਬ ਦੇ ਵਿੱਚ ਵੱਧਦਾ ਹੀ ਆ, ਘਟਦਾ ਨਹੀਂ ਲੱਗਣਾ। ਹੁਣ ਝੋਨੇ ਦੀ ਲਵਾਈ ਸ਼ੁਰੂ ਹੋ ਜਾਣੀ ਆ ਔਰ ਪਾਣੀ ਦੀ ਬਰਬਾਦੀ ਵੀ ਸ਼ੁਰੂ ਹੋ ਜਾਣੀ ਆ। ਤੇ ਇੱਕ ਇੱਕ ਗੱਲ ਤੁਸੀਂ ਸਵੀਕਾਰ ਕਰਦੇ ਹੋ ਕਿ ਕਿਸਾਨ ਨੇ ਆਪਣੇ, ਪਹਿਲਾਂ ਵੀ ਆਪਾਂ ਗੱਲਾਂ ਬਾਤਾਂ ਕਰਦੇ ਆ ਕਿ ਨਿੱਜੀ ਹਿੱਤਾਂ ਦੇ ਲਈ ਬੜਾਵਾ ਆਪ ਵੀ ਦਿੱਤਾ, ਕੀਟਨਾਸ਼ਕ ਚਾਹੇ ਰਸਾਇਣਿਕ ਖਾਦਾਂ।
ਬਿਲਕੁਲ ਅਸੀਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ ਕਿ ਕਿਸਾਨ ਨੇ ਆਪਦੇ ਨਿੱਜੀ ਹਿੱਤਾਂ ਖਾਤਰ ਧਰਤੀ ਦਾ ਪਾਣੀ ਮੁਕਾਤਾ। ਦੇਖੋ, ਪੰਜਾਬ ਦਾ ਜਿਹੜਾ ਕਿਸਾਨ ਹੈ, ਕੱਲਾ ਕਿਸਾਨ ਨਾ ਛੱਡੋ, ਪੰਜਾਬੀ ਕਹਿ ਲਓ, ਉਹ ਕੋਈ ਵੀ ਚੌਲ ਨਹੀਂ ਖਾਂਦਾ। ਜੇ ਉਹ ਖਾਂਦੇ ਆ ਤਾਂ ਸਾਲ ਦੇ ਵਿੱਚ ਮੈਂ ਕਹਿੰਦਾ 10 ਕਿਲੋ ਚੌਲ ਨਹੀਂ ਮੁੱਕਦੇ ਉਹਨਾਂ ਨੂੰ। ਕਿਸੇ ਮਤਲਬ ਤਿਉਹਾਰ ਤੇ ਵੀ ਬਣਾ ਲਏ, ਕਿਸੇ ਮਤਲਬ ਰਿਸ਼ਤੇਦਾਰਾਂ ਤੋਂ ਐਂ ਤੋਂ ਬਣਾ ਲਏ। ਸਾਡੀ ਤਾਂ ਖੁਰਾਕ ਹੀ ਨਹੀਂ ਹੈ। ਸਾਡੀ ਮੁੱਖ ਖੁਰਾਕ ਕਣਕ, ਨਾ ਕਿ ਝੋਨਾ। ਸਾਥੋਂ ਦੇਸ਼ ਦਾ ਅੰਨ ਭੰਡਾਰ ਭਰਵਾਇਆ ਇਹਨਾਂ ਨੇ, ਕਣਕ ਨਾਲ ਵੀ ਭਰਿਆ, ਝੋਨੇ ਨਾਲ ਵੀ ਭਰਿਆ। ਅਸੀਂ ਕਦੋਂ ਬੀਜਦੇ ਹੁੰਦੇ ਸੀ? ਅਸੀਂ ਤਾਂ ਨਰਮੇ, ਕਪਾਹ, ਸਾਰੀਆਂ ਫਸਲਾਂ ਬੀਜਦੇ ਹੁੰਦੇ ਸੀ, ਬਿਜਵਾਇਆ ਗਿਆ ਸਾਥੋਂ। ਹੁਣ ਤਾਂ ਇੱਕ ਮਤਲਬ ਇਹਨੂੰ ਨਿਸ਼ਾਨਾ ਬਣਾਉਣਾ ਕਿਸਾਨ ਨੂੰ ਕਿ ਇਹ ਜ਼ਿੰਮੇਵਾਰ ਹੈ।
ਧੰਨਵਾਦ, ਤੁਸੀਂ ਸਮੇਂ ਦੇ ਵਿੱਚੋਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਦੇ ਨਾਲ ਪਾਣੀਆਂ ਦੇ ਮਸਲੇ ਦੇ ਉੱਪਰ ਵਿਚਾਰ ਚਰਚਾ ਕੀਤੀ ਹੈ। ਇਹਨਾਂ ਨੇ ਇਹ ਗੱਲ ਕਹੀ ਹੈ ਕਿ ਰੀਚਾਰਜਿੰਗ ਪੁਆਇੰਟ ਆ ਜਿਹੜੇ ਉਹ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਆ, ਚਾਹੇ ਉਹ ਡੈਮਾਂ ਦੀ ਗੱਲ ਹੋਵੇ, ਚਾਹੇ ਡੈਮ ਸੇਫਟੀ ਐਕਟ ਦੀ ਗੱਲ ਹੋਵੇ, ਉਹਨੂੰ ਲੈ ਕੇ ਵੀ ਜਿਹੜੇ ਪ੍ਰਸ਼ਨ ਚਿੰਨ੍ਹ ਖੜੇ ਕੀਤੇ ਆ। ਪਰ ਜੇਕਰ ਚੱਲ ਰਹੇ ਸਮੇਂ ਦੀ ਗੱਲ ਕਰੀਏ ਤਾਂ ਚਾਹੇ ਹਰਿਆਣੇ ਦੀ ਗੱਲ ਹੋਵੇ, ਚਾਹੇ ਪੰਜਾਬ ਦੀ ਗੱਲ ਹੋਵੇ, ਤੇ ਹੁਣ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਜਿਹੜੇ ਸੁਖਵਿੰਦਰ ਸੁੱਖੂ ਨੇ ਵੀ ਸਟੇਟਮੈਂਟ ਦਿੱਤੀ ਹੈ ਕਿ ਪਾਣੀਆਂ ਤੇ ਹੱਕ ਆ ਜਿਹੜਾ ਉਹ ਸਾਡਾ ਬਣਦਾ ਹੈ। ਪੰਜਾਬ ਹਰਿਆਣਾ ਅਜਾਈਂ ਹੀ ਜਿਹੜੇ ਆ ਉਹ ਲੜਾਈ ਲੜ ਰਹੇ ਆ।
ਪਾਣੀਆਂ ਦਾ ਮਸਲਾ ਜਿਹੜਾ ਆਏ ਸਾਲ ਆ ਜਿਹੜਾ ਉਹ ਪੰਜਾਬ ਪੱਧਰ ਤੇ ਨਹੀਂ, ਸਟੇਟਾਂ ਪੱਧਰ ਤੇ ਉੱਭਰਦਾ ਹੈ ਔਰ ਕਿੱਥੋਂ ਤੱਕ ਇਹ ਮਸਲਾ ਜਾ ਕੇ ਖੜੇਗਾ। ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਟੇਟਮੈਂਟ ਆਉਂਦੀ ਹੈ ਕਿ ਅਸੀਂ ਵੱਧ ਪਾਣੀ ਦੇਣ ਦਾ ਜਿਹੜਾ ਵਿਰੋਧ ਕਰਦੇ ਹਾਂ ਔਰ ਵਿਧਾਨ ਸਭਾ ਇਜਲਾਸ ਆ ਜਿਹੜਾ, ਵਿਸ਼ੇਸ਼ ਵਿਧਾਨ ਸਭਾ ਇਜਲਾਸ ਆ ਜਿਹੜਾ, ਉਹ ਵੀ ਬੁਲਾਇਆ ਗਿਆ। ਹੁੰਦਾ ਕੀ ਹੈ, ਇਹ ਸਮੇਂ ਨੇ ਦੱਸ ਦੇਣਾ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਤਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।